ਹਾਂਜੀ, ਬਹੁਤ ਵਾਰ ਆਪਾਂ ਦੇਖਦੇ ਹਾਂ, ਆਪਾਂ ਆਪਣੇ ਫੋਨ ਦੇ ਵਿੱਚ ਕੋਈ ਵੀ ਐਪ ਓਪਨ ਕਰਦੇ ਹਾਂ ਜਾਂ ਆਪਣਾ ਫੋਨ ਚਲਾਉਂਦੇ ਹਾਂ ਤਾਂ ਬਹੁਤ ਸਾਰੀ ਐਡ ਆਉਂਦੀ ਰਹਿੰਦੀ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਦੱਸੂਗਾ ਤੁਸੀਂ ਇਹ ਐਡ ਕਿੱਦਾਂ ਬੰਦ ਕਰ ਸਕਦੇ ਹੋ, ਕਿੱਦਾਂ ਬੰਦ ਕਰਨੀ ਹੈ। ਸਭ ਤੋਂ ਪਹਿਲਾਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਤੁਸੀਂ ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖ ਲਿਓ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਕੀ ਕਰਨਾ ਹੈ, ਆਪਾਂ ਥੱਲੇ ਆਉਣਾ ਥੋੜ੍ਹਾ ਜਿਹਾ। ਥੱਲੇ ਆਉਣ ਤੋਂ ਬਾਅਦ ਤੁਸੀਂ ਦੇਖਣਾ ਆਪਣੇ ਫੋਨ ਦੇ ਜਿੱਥੇ ਐਪ ਲਿਖੇ ਹੁੰਦੇ ਨੇ, ਐਪਸ ਵਾਲੇ 'ਤੇ ਕਲਿੱਕ ਕਰਨਾ। ਕਲਿੱਕ ਕਰਨ ਉੱਥੇ ਜਿੰਨੀਆਂ ਵੀ ਐਪਾਂ ਹੈਗੀਆਂ ਸਾਰੀਆਂ ਤੁਹਾਡੇ ਫੋਨ ਦੀਆਂ ਆ ਜਾਣੀਆਂ। ਤੁਸੀਂ ਪਹਿਲਾਂ ਕੀ ਕਰਨਾ ਹੈ, ਉੱਪਰ ਆਪਣਾ ਸ਼ਟਰ ਥੱਲੇ ਨੂੰ ਕਰਨਾ ਹੈ। ਸ਼ਟਰ ਥੱਲੇ ਨੂੰ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਥੱਲੇ ਜਿਹੜੀ ਆਪਣੀ ਸਕਰੀਨ ਹੈ, ਯਾਨੀ ਇਹਨੂੰ ਬਲੈਕ ਕਰਨੀ ਆਪਾਂ ਪਹਿਲਾਂ। ਇਹ ਤੁਹਾਨੂੰ ਮੈਂ ਦੱਸੂਗਾ ਵੀ ਫਾਇਦਾ ਕੀ ਹੈ ਬਲੈਕ ਕਰਨ ਦਾ। ਸਵੇਰੇ ਵੀ ਆਪਾਂ ਇਸ ਇਹ 'ਤੇ ਪਾਈ ਸੀਗੀ Ads ਬਾਰੇ ਵੀਡੀਓ, ਤੋਂ ਮੇਰੇ ਕੋਲ ਗਲਤੀ ਨਾਲ ਐਡਿਟ ਹੋ ਸੀਗੀ, ਤਾਂ ਮਤਲਬ ਮੈਂ ਦੁਬਾਰਾ ਹੁਣ ਫੇਰ ਬਣਾਈ ਆ। ਤਾਂ ਇੱਦਾਂ ਡਾਰਕ ਕਰਦਾ ਤੁਹਾਨੂੰ। ਡਾਰਕ ਮੋਡ ਕਰਨ ਤੋਂ ਬਾਅਦ ਜਿਹੜੀ ਹੁਣ ਜਿੱਦਾਂ ਬੈਕਗਰਾਉਂਡ ਆਪਣੀ ਸਾਰੀ ਇਹ ਬਲੈਕ ਹੋ ਗਈ ਆ, ਤੇ ਇਹਦੇ ਵਿੱਚ ਤੁਸੀਂ ਕੀ ਦੇਖਣਾ, ਜਿਹੜੀਆਂ ਐਪਾਂ ਤੁਸੀਂ ਦੇਖ ਸਕਦੇ ਨਾ, ਬੜੇ ਧਿਆਨ ਨਾਲ ਦੇਖਿਓ। ਜਿੱਦਾਂ ਐਪਾਂ ਹਰੇਕ ਐਪ ਦਾ ਲੋਗੋ ਬਣਿਆ ਨਾ, ਜਿੱਦਾਂ ਏਅਰਟੈਲ ਦਾ ਇਹਦਾ ਲੋਗੋ ਬਣਿਆ, ਐਂਡਰੋਇਡ ਦਾ ਇਹਦਾ ਬਣਿਆ, ਸਾਰੀਆਂ ਦਾ ਇਹਦਾ ਲੋਗੋ ਬਣਿਆ ਵਾ। ਤੁਸੀਂ ਇਹਦੇ ਵਿੱਚ ਚੈੱਕ ਕਰਨਾ ਆ ਵੀ ਮਤਲਬ ਜਿਹਦੇ ਇਹ ਇੱਥੇ ਲੋਗੋ ਆ, ਜਿਹੜਾ ਜਿਹੜਾ ਬਿਲਕੁਲ ਵਾਈਟ ਆ, ਕੁਛ ਨਹੀਂ ਲਿਖਿਆ ਆ ਉੱਤੇ, ਤੁਸੀਂ ਉਹ ਵਾਲੀ ਐਪ ਦੇਖਣੀ ਵੀ ਕਿਹੜੀ ਇੱਥੇ ਆਉਂਦੀ ਆ। ਮੰਨ ਲਓ ਜਿੱਦਾਂ ਹੁਣ ਮੈਂ ਫੋਨ ਦੇ ਵਿੱਚ ਕੋਈ ਭਰੀ ਹੋਈ ਨਹੀਂ ਹੈਗੀ, ਮੈਂ ਸਿਰਫ ਤੁਹਾਨੂੰ ਦੱਸਦਾ, ਤੁਸੀਂ ਆਪਣੇ ਫੋਨ ਦੇ ਵਿੱਚ ਚੈੱਕ ਕਰਿਓ। ਤਾਂ ਜਿਹੜੀ ਵੀ ਐਪ ਹੋਈ ਆ ਨਾ, ਜਿਹਦਾ ਕੋਈ ਨਹੀਂ ਲੋਗੋ ਹੈਗਾ ਮੂਹਰੇ, ਪੂਰਾ ਵਾਈਟ ਹੋਇਆ, ਤਾਂ ਉਹਨੂੰ ਪਹਿਲਾਂ ਤੁਸੀਂ ਡਿਲੀਟ ਕਰਨਾ ਹੈ। ਡਿਲੀਟ ਕਰਨ ਤੋਂ ਬਾਅਦ ਕੀ ਕਰਨਾ ਹੈ, ਤੁਸੀਂ ਬੈਕ ਜਾਣਾ ਹੈ। ਬੈਕ ਜਾਣ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਆਉਣਾ ਆਪਣੇ ਫੋਨ ਦੇ ਸੈਟਿੰਗ ਦੇ ਵਿੱਚ ਆਉਣਾ, ਜਿੱਥੇ ਆਉਂਦਾ ਸਿਕਿਉਰਿਟੀ ਐਂਡ ਪ੍ਰਾਈਵੇਸੀ। ਇਹ ਤੁਸੀਂ ਦੇਖਿਓ ਕਈਆਂ ਸਿਕਿਉਰਿਟੀ ਅਲੱਗ ਆ ਅਤੇ ਕਈਆਂ ਦੇ ਪ੍ਰਾਈਵੇਸੀ ਅਲੱਗ ਆ। ਤਾਂ ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਜਾਣਾ ਹੈ। ਥੱਲੇ ਜਾਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਥੱਲੇ ਆ ਨਾ ਮੋਰ ਪ੍ਰਾਈਵੇਸੀ ਸੈਟਿੰਗ। ਹਰ ਇੱਕ ਫੋਨ ਦੇ ਵਿੱਚ ਅਲੱਗ-ਅਲੱਗ ਆ, ਤੁਸੀਂ ਇਹ ਧਿਆਨ ਰੱਖਣਾ ਵੀ ਲਿਖਿਆ ਕੀ ਹੈ ਮੋਰ ਪ੍ਰਾਈਵੇਸੀ ਸੈਟਿੰਗ। ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਥੱਲੇ ਆਉਣਾ ਥੋੜ੍ਹਾ ਜਿਹਾ, ਤੁਸੀਂ ਦੇਖ ਸਕਦੇ ਲਿਖਿਆ Ads ਲਿਖਿਆ ਨਾ, ਤਾਂ ਇੱਥੇ ਆਪਾਂ ਕਲਿੱਕ ਕਰਨਾ ਹੈ। Ads 'ਤੇ ਕਲਿੱਕ ਕਰਨਾ ਜਦੋਂ, ਤਾਂ ਇੱਥੇ ਖੁੱਲ੍ਹ ਜਾਣਾ ਤੁਹਾਡੇ ਰੀਸੈਟ ਐਡਵਰਟਾਈਜ਼ਿੰਗ ਆਈਡੀ ਤੇ ਡਿਲੀਟ ਹੈ ਨਾ, ਦੋਨੇ ਆ ਜਾਣੀਆਂ। ਤੁਸੀਂ ਕੀ ਕਰਨਾ ਹੈ, ਪਹਿਲਾਂ ਰੀਸੈਟ 'ਤੇ ਕਰਨਾ, ਇਹਨੂੰ ਪਹਿਲਾਂ ਰੀਸੈਟ ਕਰ ਲੈਣਾ। ਰੀਸੈਟ ਕਰਨ ਤੋਂ ਬਾਅਦ ਤੁਸੀਂ ਇੱਥੇ ਜਿੱਥੇ ਰਿਹਾ ਡਿਲੀਟ ਲਿਖਿਆ ਨਾ, ਡਿਲੀਟ, ਇਹਨੂੰ ਇੱਥੇ ਡਿਲੀਟ ਤਾਂ ਡਿਲੀਟ ਕਰ ਦੇਣਾ। ਤਾਂ ਇਹਦੇ ਨਾਲ ਜਿੰਨੀਆਂ ਵੀ ਤੁਹਾਡੇ ਫੋਨ 'ਚ ਐਡਾਂ ਆਉਂਦੀਆਂ ਬਹੁਤ ਜ਼ਿਆਦਾ ਘੱਟ ਜਾਣੀਆਂ। ਤਾਂ ਜਿਹੜੀ ਤੀਸਰੀ ਆ ਆਖਰੀ ਸੈਟਿੰਗ ਆ, ਉਹ ਵੀ ਤੁਸੀਂ ਜ਼ਰੂਰ ਕਰਨੀ ਆ ਆਪਣੇ ਫੋਨ ਦੇ ਵਿੱਚ। ਉਹਦੇ ਲਈ ਆਪਾਂ ਕੀ ਕਰਨਾ ਹੈ, ਆਪਾਂ ਬੈਕ ਆਉਣਾ ਆਪਣੇ ਫੋਨ ਦੇ ਵਿੱਚ। ਆਉਣ ਤੋਂ ਬਾਅਦ ਆਪਾਂ ਆਪਣੇ ਫੋਨ ਦੇ Google Chrome 'ਤੇ ਜਾਣਾ ਹੈ। Google Chrome 'ਤੇ ਜਾਣ ਤੋਂ ਬਾਅਦ ਇੱਥੇ ਆਪਾਂ ਉੱਪਰ ਤਿੰਨ ਬਿੰਦੂ ਬਣੇ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਇੱਥੇ ਸੈਟਿੰਗ 'ਤੇ ਜਾਣਾ। ਸੈਟਿੰਗ 'ਤੇ ਜਾਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਥੱਲੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਲਿਖਿਆ ਸਾਈਡ ਸੈਟਿੰਗ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਆਪਸ਼ਨ ਆ ਜਾਣੀਆਂ, ਤੁਸੀਂ ਥੱਲੇ ਆਈ ਜਾਣਾ ਥੋੜ੍ਹਾ ਜਿਹਾ। ਥੱਲੇ ਆਉਣ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਥੱਲੇ ਆਉਣਾ ਹੈ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਕਿੱਥੇ ਲਿਖਿਆ ਨਾ ਆਹ Ads ਲਿਖਿਆ ਹੈ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇਹ ਆਪਣੇ ਔਨ ਹੁੰਦੀ ਹੈ Google Chrome ਦੇ ਵਿੱਚ, ਇਹਨੂੰ ਇੱਥੋਂ ਆਪਾਂ ਬੰਦ ਕਰ ਦੇਣਾ। ਤਾਂ ਇਹੀ ਤੁਸੀਂ ਤਿੰਨ ਚਾਰ ਸੈਟਿੰਗਾਂ ਆਪਣੇ ਫੋਨ ਦੇ ਵਿੱਚ ਕਰੋਗੇ ਤਾਂ ਤੁਹਾਡੇ ਫੋਨ ਦੇ ਜਿੰਨੀ ਵੀ ਐਡ ਆਉਂਦੀ ਹੈ ਬਿਲਕੁਲ ਸਾਰੀ ਬੰਦ ਹੋ ਜਾਣੀ ਹੈ। ਅਤੇ ਬਾਕੀ ਜਿਹਨੂੰ ਇਹਨਾਂ ਬਾਰੇ ਪਤਾ ਸੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹਨੂੰ ਪਹਿਲੀ ਵਾਰੀ ਪਤਾ ਲੱਗਾ ਤਾਂ ਵੀ ਕਮੈਂਟ ਜ਼ਰੂਰ ਕਰਿਓ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਆਪਣੀ ਵਧੀਆ ਲੱਗਦੀ ਹੈ, ਤੁਸੀਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।